Samana ਪਾਤਣਾ ਸੜਕ ਤੇ ਆ ਤੜਕਸਾਰ ਇੱਕ ਹਾਦਸਾ ਹੋਇਆ ਹੈ। ਦੋ ਕਾਰਾਂ ਆਮਣੇ ਸਾਹਮਣੇ ਟਕਰਾਈਆਂ, ਜਿਸ ਦੇ ਵਿੱਚ ਦੋ ਨੌਜਵਾਨ, ਦੋਨੋਂ ਜਿਹੜੇ ਡਰਾਈਵਰ ਸੀ, ਦੋਨੋਂ ਕਾਰਾਂ ਕੇ ਜ਼ਖਮੀ ਹੋਏ ਹੈ। ਉਹਨਾਂ ਨੂੰ ਸਮਾਣਾ ਕੇ ਸਰਕਾਰੀ ਹਸਪਤਾਲ ਇਲਾਜ ਲਈ ਦਾਖਲ ਕਰਾਇਆ ਗਿਆ ਹੈ। ਇੱਕ ਨੌਜਵਾਨ ਮੁੰਸੀ ਵਾਲਾ ਪਿੰਡ ਦਾ ਹੈ, ਦੂਜਾ ਘੱਗੇ ਦੇ ਪਿੰਡ ਤਾਲਾਂ ਦਾ ਹੈ, ਜਿਹੜਾ ਕਿ ਸਮਾਣੇ ਤੋਂ ਤਾਲਾਂ ਪਾਸੇ ਜਾ ਰਿਹਾ ਸੀ। ਦੂਜਾ ਮੁੰਸੀ ਵਾਲਾ ਦਾ ਹੈ, ਇਹ ਆਪਣੇ ਪਿੰਡੋਂ ਸਮਾਣੇ ਸਾਈਡ ਨੂੰ ਆ ਰਿਹਾ ਸੀ, ਜਿਹੜਾ ਕਿ ਮਵੀ ਦੇ ਨੇੜੇ ਇਨ ਦੋਹਾਂ ਕਾਰਾਂ ਕੇ ਆਮਣੇ ਟੱਕਰ ਹੋਈ ਹੈ ਔਰ ਇਸ ਹਾਦਸੇ ਦੀ ਜਾਂਚ ਮਵੀ ਕਲਾਂ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਮੈਂ ਈਐਮਟੀ ਰਮਨਦੀਪ, ਇਹ ਪਾਇਲਟ ਬਲਵਿੰਦਰ ਜੀ ਨੇ। ਅਸੀਂ ਸਮਾਣੇ ਤੋਂ ਕੇਸ ਲਾ ਕੇ ਪਾਤੜਾਂ ਵੱਲ ਜਾ ਰਹੇ ਸੀਗੇ। ਇਹ ਰਸਤੇ 'ਚ ਐਕਸੀਡੈਂਟ ਹੋਇਆ ਮਵੀ ਕਲਾਂ ਦੇ ਕੋਲ। ਇਹ ਦੋ ਕਾਰਾਂ ਦਾ ਆਪਸ 'ਚ ਐਕਸੀਡੈਂਟ ਹੋਇਆ, ਜਿਹਦੇ 'ਚ ਅਸੀਂ ਜਿਹੜਾ ਇੱਕ ਮਰੀਜ਼ ਅਸੀਂ ਸਮਾਣੇ ਸ਼ਿਫਟ ਕੀਤਾ। ਉਹਨਾਂ ਮਰੀਜ਼ ਦੇ ਇੱਕ ਛਾਤੀ 'ਚ ਦਰਦ ਕਹਿੰਦਾ ਜੀ, ਇੱਕ ਸਿਰ 'ਚ ਦਰਦ ਕਹਿੰਦਾ।
ਤੁਸੀਂ ਗਏ ਹੋ?
ਧੁੰਦ ਤਾਂ ਬਹੁਤ ਜ਼ਿਆਦਾ ਜੀ, ਸਾਰੀ ਰਾਤ ਹੋ ਗਈ ਐਂਬੂਲੈਂਸ ਚੱਲਦੇ ਨੇ ਜੀ। ਧੁੰਦ ਬਹੁਤ ਜ਼ਿਆਦਾ ਜੀ, ਜਿਹਦੇ ਕਾਰਨ ਵੀ ਐਕਸੀਡੈਂਟ ਇਹੀ ਧੁੰਦ ਦਾ ਕਾਰਨ ਹੀ ਹੋ ਸਕਦਾ।
ਬਦਲ
ਦੂਜੀ ਗੱਡੀ ਦਾ ਕੋਈ ਨਹੀਂ ਮਿਲਿਆ ਜੀ।
ਉਹ ਮੁੰਡਾ ਠੀਕ ਸੀਗਾ, ਇਹਦੇ ਸੱਟ ਜ਼ਿਆਦਾ ਸੀਗੀ।
ਇਹ ਵੀ ਇਕੱਲਾ ਸੀ, ਉਹ ਵੀ ਇਕੱਲਾ, ਦੋਨੇ ਉਹ ਵੀ ਇਕੱਲਾ ਸੀ?
ਹਾਂਜੀ, ਇਕੱਲੇ ਸੀ। ਇਹ ਸਮਾਣੇ ਸਾਈਡ ਤੋਂ ਜਾ ਰਿਹਾ ਸੀ, ਜਿਹਨੂੰ ਅਸੀਂ ਸਮਾਣੇ ਲੈ ਕੇ ਆਏ ਹਾਂ। ਅਤਾਲਾ ਪਿੰਡ ਦਾ ਇਹ, ਤੇ ਜਿਹੜਾ ਉਹ ਦੂਜਾ ਉਹ ਉੱਧਰੋਂ ਆ ਰਹੀ ਸੀ ਪੱਤਨ।
ਬਲਵਿੰਦਰ ਸਿੰਘ ਜੀ।
ਉੱਪਰ ਕਰ।
ਇਹ ਮੁਨਸ਼ੀ ਵਾਲੇ ਦਾ ਜੀ, ਦਿੜਬੇ ਕੋਲ।
ਮੁੰਸੀ ਵਾਲਾ ਇਧਰੋਂ ਪਾਤੜਾਂ ਸਾਈਡ ਕਿੱਥੇ ਗਿਆ ਸੀ?
ਇਹ ਪਤਾ ਨਹੀਂ ਉਧਰੋਂ ਆਉਣ ਡਿਆ ਸੀ ਹਨਾ, ਆ ਪਤਾ ਨਹੀਂ ਲੱਗਾ ਸੀ ਤਾਂ ਉਂਝ ਗਏ ਆ ਇੱਥੋਂ ਸਮਾਣਿਓ।
ਹਾਂ,
ਰਿਸ਼ਤੇਦਾਰੀ ਸੀ ਗਿਆ ਸਾਂ, ਇਹ ਨਹੀਂ ਪਤਾ ਪਰਿਓਂ ਆਉਣ ਡਿਆ ਕਿ ਇੱਧਰੋਂ ਆਉਣ ਡਿਆ ਸੀ। ਅਸੀਂ ਤੇ ਬਸ ਚੌਂਕੀ 'ਚ ਗਏ ਆ ਜੀ।
ਅੱਛਾ, ਤੇ ਤੇ ਤੁਹਾਨੂੰ ਪਤਾ ਲੱਗਿਆ ਵੀ accident ਹੋਇਆ ਹੈ।
ਜਦੋਂ ਐਕਸੀਡੈਂਟ ਹੋ ਗਿਆ ਨਾ, ਉੱਥੇ ਮੌਕੇ ਤੇ ਕੋਈ ਨਹੀਂ ਸੀ। ਹਾਂ, ਅਸੀਂ ਉਦੋਂ ਗਏ ਆ ਜੀ।
ਕਿੱਥੇ ਰਹਿਣ ਵਾਲਾ ਹੈ ਜੋਬਨਪ੍ਰੀਤ?
ਹਾਂਜੀ, ਇਹ ਮੁਨਸ਼ੀ ਵਾਲਾ ਪਿੰਡ ਜੀ ਆ, ਬਰਾਸ ਦੇ ਕੋਲ ਅਗਲੇ ਪਾਸੇ ਦਿੜਬੇ ਤੁਰਾਂ।
ਠੀਕ, ਸੱਟਾਂ।
ਸੱਟਾਂ ਆ ਗਈਆਂ, ਇਹ ਲੱਤ ਤੇ ਮੂੰਹ ਹੀ ਸੋਦਾ ਤੇ ਉਦੋਂ ਇਹਨੇ ਧਿਆਨ ਨਹੀਂ ਕੀਤਾ। ਇਹਦੇ ਬਾਅਦ ਚ ਆ ਵੇਖਿਆ ਤੇ ਸਾਰਾ ਲੰਗਾਂਦਾ ਸੀ ਪਿਆ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.